PTC news ਦੇਖ ਰਹੇ ਹੋ ਤੁਸੀਂ, ਸਵਾਗਤ ਹੈ ਸਾਰਿਆਂ ਦਾ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਤੁਸੀਂ ਕਹਾਵਤ ਬੜੀ ਵਾਰ ਸੁਣੀ ਹੋਵੇਗੀ, ਲੇਕਿਨ ਹੁਣ ਇਹ ਕਹਾਵਤ ਇਨਸਾਨਾਂ ਦੇ ਲਈ ਤਾਂ ਸਹੀ ਸਾਬਤ ਨਹੀਂ ਹੋਈ, ਲੇਕਿਨ ਇਸ ਖਬਰ ਦੇ ਵਿੱਚ ਇੱਕ ਬੱਕਰੇ ਦੇ ਲਈ ਇਹ ਕਹਾਵਤ ਪੂਰੇ ਤਰੀਕੇ ਦੇ ਨਾਲ ਸਹੀ ਸਾਬਤ ਹੋ ਗਈ ਹੈ। ਕਿਉਂ? ਕਿਉਂਕਿ ਉਸ ਬੱਕਰੇ ਨੂੰ 6 ਲੋਕਾਂ ਦੇ ਵੱਲੋਂ ਬਲੀ ਚੜਾਉਣ ਦੇ ਲਈ ਲਿਜਾਇਆ ਜਾ ਰਿਹਾ ਸੀ, ਪਰ ਹੋਇਆ ਕੁਝ ਇਸ ਤਰੀਕੇ ਦੇ ਨਾਲ, ਉਹ ਬੱਕਰੇ ਦੀ ਤਾਂ ਜਾਨ ਬਚ ਜਾਂਦੀ ਹੈ, ਪਰ 6 ਦੇ ਵਿੱਚੋਂ 4 ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ ਔਰ ਜਿਹੜੇ 2 ਬਚ ਜਾਂਦੇ ਨੇ ਉਹਨਾਂ ਦੀ ਹਾਲਤ ਗੰਭੀਰ ਹੈ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੋਇਆ ਹੈ। ਉਹਨਾਂ ਦਾ ਵੀ ਹਲੇ ਕੁਝ ਥਾਂ ਟਿਕਾਣਾ ਨਹੀਂ ਹੈ ਕਿ ਉਹ ਬਚਣਗੇ ਜਾਂ ਫਿਰ ਨਹੀਂ, ਇਹ ਡਾਕਟਰ ਕਹਿ ਰਹੇ ਨੇ। ਤੇ Jabalpur ਦੀਆਂ ਇਹ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਹੋਇਆ ਕੀ ਹੈ, ਮੱਧ ਪ੍ਰਦੇਸ਼ ਦੇ Jabalpur ਇਲਾਕੇ ਦੀ ਇਹ ਖਬਰ ਹੈ, ਜਿੱਥੇ ਕੁਝ ਲੋਕ ਇੱਕ ਧਾਰਮਿਕ ਸਮਾਗਮ ਦੇ ਵਿੱਚ ਜਾ ਰਹੇ ਸੀ ਤੇ ਬੱਕਰਾ ਉਹਨਾਂ ਦੇ ਕੋਲ ਸੀ, ਗੱਡੀ ਦੇ ਵਿੱਚ ਜਾ ਰਹੇ ਸੀ ਤੇ ਉਹ ਗੱਡੀ ਹੈ ਜਿਹੜੀ ਉਹ ਰੇਲਿੰਗ ਤੋੜ ਕੇ ਪੁਲ ਤੋਂ ਹੇਠਾਂ ਨੀਚੇ ਨਦੀ ਵਿੱਚ ਡਿੱਗ ਜਾਂਦੀ ਹੈ। ਪਾਣੀ ਵੀ ਕਿਸੇ ਥਾਂ ਤੇ ਘੱਟ ਹੁੰਦਾ ਤੇ ਕਿਸੇ ਥਾਂ ਤੇ ਵੱਧ ਹੁੰਦਾ, ਪਰ ਕਿਉਂਕਿ ਜਿਹੜੀ ਗੱਡੀ ਹੈ ਕਰੀਬ 50 ਫੁੱਟ ਦੇ ਕਰੀਬ ਤੋਂ 40 ਤੋਂ 50 ਫੁੱਟ ਦੀ ਉਚਾਈ ਤੋਂ ਨਦੀ ਦੇ ਵਿੱਚ ਡਿੱਗਦੀ ਹੈ ਤੇ ਡਿੱਗਦੇ ਸਾਰ 4 ਲੋਕਾਂ ਦੀ ਮੌਤ ਹੋ ਜਾਂਦੀ ਹੈ। 4 ਲੋਕਾਂ ਦੀ ਮੌਤ ਹੋ ਜਾਂਦੀ ਹੈ, 2 ਲੋਕ ਬਚ ਜਾਂਦੇ ਨੇ, ਹਸਪਤਾਲ ਲਿਜਾਇਆ ਜਾਂਦਾ, ਉਹਨਾਂ ਦੀ ਹਾਲਤ ਹਲੇ ਵੀ ਗੰਭੀਰ ਹੈ। ਪਰ ਜਦੋਂ ਗੱਡੀ ਦੇ ਵਿੱਚ ਲੋਕ ਜਾ ਕੇ ਦੇਖਦੇ ਨੇ ਤਾਂ ਪਤਾ ਚੱਲਦਾ ਗੱਡੀ ਦੇ ਵਿੱਚ 6 ਲੋਕ ਤਾਂ ਸੀ, ਨਾਲ ਇੱਕ ਬੱਕਰਾ ਵੀ ਸੀ, ਪਰ ਉਸ ਬੱਕਰੇ ਦੀ ਜਾਨ ਤਾਂ ਬਚ ਜਾਂਦੀ ਹੈ ਔਰ 4 ਲੋਕ ਮੌਤ ਦੇ ਮੂੰਹ ਦੇ ਵਿੱਚ ਸਮਾ ਜਾਂਦੇ ਨੇ। ਤੇ ਤੁਹਾਨੂੰ ਤਸਵੀਰਾਂ ਵੀ ਇਸ ਵਕਤ ਅਸੀਂ ਉਹੀ ਘਟਨਾ ਸਥਲ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਗੱਡੀ ਹੈ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ, ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਲੇਕਿਨ ਇਹ ਜੋ ਬੱਕਰਾ ਹੈ ਉਹ ਤੁਸੀਂ ਦੇਖ ਸਕਦੇ ਹੋ, ਬੱਕਰੇ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਤੇ ਇੱਕ ਵੱਡਾ ਹਾਦਸਾ ਹੋਇਆ, 4 ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ, 2 ਲੋਕ ਜਿਹੜੇ ਬਚ ਗਏ ਸੀ ਇਸ ਵਕਤ ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਹੈ, ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। Jabalpur ਪੁਲਿਸ ਦੇ ਮੁਤਾਬਕ ਜਿਹੜਾ ਹਾਦਸਾ ਹੈ, ਕਾਰ ਸਵਾਰ ਦੇ ਵਿੱਚ 4 ਲੋਕ 6 ਲੋਕ ਸੀ, ਧਾਰਮਿਕ ਅਨੁਸ਼ਠਾਨ ਦੇ ਲਈ ਜਾ ਰਹੇ ਸੀ ਤੇ ਰਿਪੋਰਟਾਂ ਦੇ ਮੁਤਾਬਕ ਮੰਨੀਏ ਤਾਂ ਇਹ ਬਲੀ ਚੜਾਉਣ ਜਾ ਰਹੇ ਸੀ ਬੱਕਰੇ ਦੀ, ਪਰ ਬੱਕਰੇ ਦੀ ਬਲੀ ਚੜਾਉਣ ਤੋਂ ਬਾਅਦ 4 ਲੋਕ ਹੀ ਇਸ ਬਲੀ ਦਾ ਸ਼ਿਕਾਰ ਹੋ ਗਏ, ਖੁਦ ਉਹਨਾਂ ਦੀ ਆਪਣੀ ਬਲੀ ਚੜ ਗਈ ਹੈ ਤੇ 2 ਲੋਕਾਂ ਦੀ ਜਾਨ ਬਚ ਗਈ ਹੈ। Jabalpur ਜ਼ਿਲ੍ਹੇ ਦੇ ਚਰਗਾਵ ਥਾਣਾ ਖੇਤਰ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਕਿਉਂ? ਕਿਉਂਕਿ ਕਾਫੀ ਉਚਾਈ ਦੇ ਉੱਤੋਂ ਇਹ ਕਾਰ ਡਿੱਗਦੀ ਹੈ, ਸਕਾਰਪੀਓ ਕਾਰ ਹੈ ਔਰ ਸਕਾਰਪੀਓ ਕਾਰ ਇਸ ਵਕਤ ਪਛਾਣੀ ਵੀ ਨਹੀਂ ਜਾ ਰਹੀ, ਪੂਰੇ ਤਰੀਕੇ ਦੇ ਨਾਲ ਕਾਰ ਦੇ ਪਰਖੱਚੇ ਉੱਡ ਗਏ ਨੇ। ਕੁਝ ਲੋਕ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਕਾਰ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੀ ਸੀ, ਤੇਜ਼ ਰਫ਼ਤਾਰ ਹੋਣ ਦੇ ਕਾਰਨ ਜਿਹੜਾ ਡਰਾਈਵਰ ਹੈ ਸੰਤੁਲਨ ਖੋ ਬੈਠਦਾ ਹੈ, ਇਸ ਗੱਡੀ ਦੇ ਉੱਤੇ ਕਾਬੂ ਨਹੀਂ ਰੱਖ ਪਾਉਂਦਾ ਤੇ ਜਿਸ ਵੇਲੇ ਗੱਡੀ ਆਪਣੇ ਬੇਕਾਬੂ ਹੋ ਜਾਂਦੀ ਹੈ ਉਸ ਵੇਲੇ ਉਹ ਪੁਲ ਦੇ ਉੱਤੇ ਸੀ ਤੇ ਪੁਲ ਦੀ ਰੇਲਿੰਗ ਨੂੰ ਤੋੜਦੇ ਹੋਏ, ਯਾਨੀ ਤੁਸੀਂ ਸੋਚੋ ਕਿੰਨੀ ਮਜ਼ਬੂਤ ਰੇਲਿੰਗ ਹੁੰਦੀ ਹੈ, ਉਸ ਦੇ ਵਿੱਚ ਜ਼ਬਰਦਸਤ ਟੱਕਰ ਵੱਜਦੀ ਹੈ, ਉਹ ਰੇਲਿੰਗ ਟੁੱਟਦੀ ਹੈ ਤੇ ਗੱਡੀ ਕਰੀਬ 40-50 ਫੁੱਟ ਹੇਠਾਂ ਨੀਚੇ ਇਸ ਦਰਿਆ ਦੇ ਵਿੱਚ ਡਿੱਗ ਜਾਂਦੀ ਹੈ ਔਰ ਡਿੱਗਣ ਦੇ ਨਾਲ ਇੱਕੋ ਦਮ ਜ਼ਬਰਦਸਤ ਧਮਾਕੇ ਵਰਗੀ ਆਵਾਜ਼ ਆਉਂਦੀ ਹੈ, ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ ਸੜਕਾਂ ਦੇ ਉੱਤੇ ਔਰ ਪੁਲ ਦੇ ਉੱਤੇ ਸਾਰੇ ਲੋਕ ਖੜ ਕੇ ਸਾਰਾ ਦੇਖ ਰਹੇ ਹੁੰਦੇ ਨੇ ਕਿ ਹੋਇਆ ਕੀ ਹੈ। ਤੇ ਇੰਨੀ ਦੇਰ ਦੇ ਵਿੱਚ, ਜਿੰਨੀ ਦੇਰ ਦੇ ਵਿੱਚ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ, ਕੁਝ ਲੋਕ ਨਦੀ ਦੇ ਵਿੱਚ ਉਤਰਦੇ ਨੇ ਤੇ ਕਿਉਂਕਿ ਜਿੱਥੇ ਪਾਣੀ ਘੱਟ ਹੁੰਦਾ ਹੈ, ਕਾਰ ਡਿੱਗੀ ਉੱਥੇ ਸੀ, ਇੰਪੈਕਟ ਕਾਫੀ ਜ਼ਿਆਦਾ ਤੇਜ਼ ਸੀਗਾ ਤੇ ਜਦੋਂ ਦੇਖਦੇ ਨੇ ਤਾਂ ਅੰਦਰ ਗੱਡੀ ਦੇ ਵਿੱਚ ਚੀਕ ਚਿਹਾੜਾ ਮਚਿਆ ਹੁੰਦਾ ਹੈ। ਗੱਡੀ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਗੱਡੀ ਨੂੰ ਕੱਟਣਾ ਪੈਂਦਾ, ਗੱਡੀ ਦੇ ਤਾਂ ਦਰਵਾਜ਼ੇ ਵੀ ਨਹੀਂ ਖੁੱਲਦੇ ਸੀ। ਤੇ ਜਦੋਂ ਬਾਹਰ ਕੱਢਦੇ ਨੇ ਤਾਂ 4 ਲੋਕਾਂ ਦੀ ਔਨ ਸਪੋਟ ਡੈਥ ਹੋ ਜਾਂਦੀ ਹੈ, ਯਾਨੀ ਮੌਕੇ ਤੇ ਹੀ 4 ਲੋਕਾਂ ਦੀ ਮੌਤ ਹੋ ਜਾਂਦੀ ਹੈ ਔਰ 2 ਲੋਕਾਂ ਦੇ ਹਲੇ ਵੀ ਸਾਹ ਚੱਲ ਰਹੇ ਸੀ। ਉਹਨਾਂ ਲੋਕਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ, ਗੰਭੀਰ ਵੀ ਨਹੀਂ, ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਔਰ ਇਹ 6 ਲੋਕ ਬੱਕਰੇ ਦੀ ਬਲੀ ਦੇਣ ਜਾ ਰਹੇ ਸੀ, ਲੇਕਿਨ ਕਿਤੇ ਨਾ ਕਿਤੇ ਇਸ ਵਕਤ ਖੁਦ ਉਹਨਾਂ ਦੀ ਆਪਣੀ ਹੀ ਬਲੀ ਦਾ ਸ਼ਿਕਾਰ ਹੋ ਰਹੇ ਨੇ। ਇਸ ਭਿਆਨਕ ਹਾਦਸੇ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ, 2 ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਕਾਰ ਦੇ ਵਿੱਚ ਇੱਕ ਬੱਕਰਾ ਵੀ ਸੀ, ਉਸ ਬੱਕਰੇ ਨੂੰ ਬਲੀ ਦੇ ਲਈ ਲਿਜਾਇਆ ਜਾ ਰਿਹਾ ਸੀ। ਦੁਰਘਟਨਾ ਤੋਂ ਬਾਅਦ, ਯਾਨੀ ਹਾਦਸੇ ਤੋਂ ਬਾਅਦ ਬੱਕਰਾ ਪੂਰੇ ਤਰੀਕੇ ਦੇ ਨਾਲ ਸਹੀ ਹੈ, ਬੱਕਰੇ ਨੂੰ ਕੁਝ ਵੀ ਨਹੀਂ ਹੋਇਆ, ਉਹਦੀ ਨਾ ਲੱਤ ਟੁੱਟੀ, ਨਾ ਬਾਂਹ ਟੁੱਟੀ, ਨਾ ਉਹਦੇ ਕਿਤੇ ਸੱਟ ਪੇਟ ਲੱਗੀ। ਇਹ ਉੱਥੇ ਜੋ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ, ਉਹਨਾਂ ਨੇ ਵੀ ਦੱਸਿਆ ਕਿ ਬੱਕਰਾ ਬਿਲਕੁਲ ਚੰਗੇ ਤਰੀਕੇ ਨਾਲ ਤੰਦਰੁਸਤ ਹੈ, ਉਹਦਾ ਬਾਲ ਵੀ ਬਾਂਕਾ ਨਹੀਂ ਹੋਇਆ। ਤੇ ਪੁਲਿਸ ਵਾਲੇ ਕੀ ਕਹਿ ਰਹੇ ਨੇ, ਆਪਾਂ ਉਸ ਪੁਲਿਸ ਮੁਲਾਜ਼ਮਾਂ ਦੀ ਗੱਲ ਸੁਣਦੇ ਆ ਜੋ ਮੌਕੇ ਦੇ ਉੱਤੇ ਗਏ ਸੀ। ਉਹਨਾਂ ਨੇ ਪੂਰੀ ਜੋ ਘਟਨਾ ਹੋਈ ਹੈ ਉਹਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਹੈ ਤੇ ਕੀ ਕੁਝ ਇਨਫੋਰਮੇਸ਼ਨ ਦੇ ਰਹੇ ਨੇ, ਪੁਲਿਸ ਦੀ ਜ਼ੁਬਾਨੀ ਹੀ ਸੁਣ ਲੈਂਦੇ ਆਪਾਂ।
बकरा चढ़ाने की मान्यता, वहाँ से ये लोग मंदिर से पूजा वूजा करके बकरे की वो लाए थे और वो गाड़ी में ही था, तो वो तो अभी जिंदा है, स्वस्थ है वो। सनेर नदी का पुल है, वो पुल में के नीचे ये गाड़ी Accident हो गई। वो शायद वहाँ जो चक्षुदर्शी साक्षी वो लोग बता रहे हैं कि अनियंत्रित होके सीधे पुल के नीचे गिर गई है, जिसमें 6 लोग सवार थे, जिसमें 4 की मौके पर ही मौत हो गई थी, जिनमें 2 जो घायल थे उन्हें मेडिकल कॉलेज Jabalpur में भर्ती कराया गया था इलाज के लिए। और जो घायल हैं उसमें एक अभी गंभीर है, गंभीर स्थिति पर, अभी दोनों गंभीर स्थिति में हैं। ये करीब 35 से 40 फीट की ऊंचाई है, वहाँ से नीचे गिरी थी गाड़ी और तेज़ रफ्तार होने के कारण ये रेलिंग तोड़ते हुए पार हो गई थी।